ਕਿ ਸ਼੍ਰੋਮਣੀ ਅਕਾਲੀ ਦਲ ਦਾ ਟਾਰਗੇਟ ਸੀ ਜਿਹੜਾ ਪੱਚੀ ਲੱਖ ਦੀ ਮੈਂਬਰਸ਼ਿਪ ਦਾ ਸੀਗਾ ਤੇ ਮੈਂਬਰਸ਼ਿਪ ਪੈਂਤੀ ਲੱਖ ਵੀ ਕਰਾਉਣ 'ਚ ਮੈਨੂੰ ਕੋਈ ਹਰਜ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅ, ਮ- ਪੰਜਾਬ ਦੀ ਅਗਵਾਈ ਦੇ ਪੂਰੇ ਹੋ ਗਏ, ਹਜੇ ਤੱਕ ਹਜ਼ਾਰ ਰੁਪਏ ਇਹਨਾਂ ਤੋਂ। ਸ਼੍ਰੋਮਣੀ ਅਕਾਲੀ ਦਲ ਆਊਗਾ, ਦੁਬਾਰੇ ਨਵੇਂ ਰੂਪ ਚ ਆਊਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਦੀ ਅਗਵਾਈ ਕਰਨਗੇ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਸਾਡੇ ਚੈਨਲ ਦੀ ਟੀਮ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮਾਨਸਾ ਦੇ ਸ਼ਹਿਰੀ ਪ੍ਰਧਾਨ ਸਰਦਾਰ ਜਤਿੰਦਰ ਸਿੰਘ ਸੋਢੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀ ਜਾ ਰਹੀ ਨਵੀਂ ਭਰਤੀ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਗਈ। ਆਓ ਸੁਣਦੇ ਹਾਂ ਇਸ ਗੱਲਬਾਤ ਦੇ ਕੁਝ ਮੁੱਖ ਅੰਸ਼। ਸੋਢੀ ਸਾਹਿਬ, ਜਿਹੜੀ ਅੱਜ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੈਂਬਰਸ਼ਿਪ ਕੱਟੀ ਜਾ ਰਹੀ ਹੈ, ਤਾਂ ਤੁਸੀਂ ਐਜ਼ ਏ ਜ਼ਿਲ੍ਹਾ ਪ੍ਰਧਾਨ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਦੇਖਣ ਨੂੰ?
ਸ਼੍ਰੋਮਣੀ ਅਕਾਲੀ ਦਲ ਦੀ ਜ਼ੈਲਦਾਰ ਸਾਹਿਬ ਜਿਹੜੀ ਭਰਤੀ ਚੱਲ ਰਹੀ ਹੈ, ਜਿਹੜੇ ਪੰਜਾਬ ਦੇ ਸੂਝਵਾਨ, ਪੰਜਾਬ ਦੇ ਲਈ ਹਮਦਰਦੀ ਰੱਖਣ ਵਾਲੇ, ਸੰਵੇਦਨਸ਼ੀਲਤਾ ਰੱਖਣ ਵਾਲੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ ਜਾਣਦੇ ਆ, ਜਿਹੜੇ ਇਹਨਾਂ ਦੇ ਸੰਘਰਸ਼ ਨੂੰ ਜਾਣਦੇ ਆ, ਕੁਰਬਾਨੀਆਂ ਨੂੰ ਜਾਣਦੇ ਆ, ਪਿੰਡਾਂ ਸ਼ਹਿਰਾਂ ਦੇ ਵਿੱਚੋਂ ਲੋਕ ਹੈ ਜਿਹੜੇ ਬੜੀ ਵੱਡੀ ਤਾਦਾਦ ਦੇ ਵਿੱਚ ਜੁੜ ਰਹੇ ਨੇ। ਔਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਸੋਸ਼ਲ ਮੀਡੀਆ ਤੇ ਵੀ, ਪ੍ਰਿੰਟ ਮੀਡੀਆ ਤੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਟਾਰਗੇਟ ਸੀ ਜਿਹੜਾ ਪੱਚੀ ਲੱਖ ਦੀ ਮੈਂਬਰਸ਼ਿਪ ਦਾ ਸੀਗਾ ਤੇ ਮੈਂਬਰਸ਼ਿਪ ਪੈਂਤੀ ਲੱਖ ਵੀ ਕ੍ਰਾਸ ਕਰ ਜੂਗੀ। ਭਰਤੀ ਲਈ ਕਾਪੀਆਂ ਬੜੀ ਮੁਸ਼ਕਲ ਨਾਲ ਉਪਲਬਧ ਕਰਵਾਈਆਂ ਜਾ ਰਹੀਆਂ।
ਤੁਹਾਡੇ ਕਹਿਣ ਮੁਤਾਬਕ ਵੀ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਤਸ਼ਾਹਿਤ ਹੋ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨ ਵਾਸਤੇ, ਤਾਂ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਮਾਰਚ ਦੇ ਮਹੀਨੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ? ਸਭ ਤੋਂ ਸਿੱਧਾ ਸਵਾਲ ਹੈ ਕਿ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਮੁੜ ਤੋਂ ਪ੍ਰਧਾਨਗੀ ਦਾ ਅਹੁਦਾ ਸੰਭਾਲ ਸਕਦੇ ਆ?
ਦੇਖੋ, ਜਿੱਥੋਂ ਤੱਕ ਗੱਲ ਕਰਦੇ ਹਾਂ ਆਪਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ, ਅੱਜ ਉਹਨਾਂ ਦਾ ਸਮਕਾਲੀ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦੇ ਵਿੱਚ ਪੰਜਾਬ ਦੇ ਵਿੱਚ ਵਿਜ਼ਨ ਨਹੀਂ ਰੱਖਦਾ ਪੰਜਾਬ ਦੇ ਹਰ ਵਰਗ ਦੇ ਵਿਕਾਸ ਲਈ, ਐਜੂਕੇਸ਼ਨ ਲਈ, ਖੇਡਾਂ ਲਈ, ਕਿਸਾਨੀ ਲਈ, ਮਜ਼ਦੂਰੀ ਲਈ, ਮੁਲਾਜ਼ਮਾਂ ਲਈ। ਜੋ ਵਿਜ਼ਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੋਲੇ ਹੈ, ਉਹ ਵਿਜ਼ਨ ਕਿਸੇ ਪਾਰਟੀ ਦੇ ਕਿਸੇ ਲੀਡਰ ਕੋਲ ਨਹੀਂ। ਇਹ ਗੱਲ ਕਹਿਣ 'ਚ ਮੈਨੂੰ ਕੋਈ ਹਰਜ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅ, ਮ- ਪੰਜਾਬ ਦੀ ਅਗਵਾਈ ਕਰਨਗੇ।
ਦਿੱਲੀ ਦੀ ਇਲੈਕਸ਼ਨ ਦੀ ਉਹਦੇ ਨਤੀਜੇ ਆਏ ਨੇ, ਤਾਂ ਆਮ ਆਦਮੀ ਪਾਰਟੀ ਨੂੰ ਕਾਫੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਤਾਂ ਇਸ ਤੋਂ ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਰਾਜਨੀਤੀ ਤੇ ਇਹਦਾ ਅਸਰ ਹੋਵੇਗਾ?
ਇਹਦਾ ਅਸਰ ਹੋਣਾ ਸੁਭਾਵਿਕ ਹੈ ਜੀ, ਕਿਉਂਕਿ ਜਿਹੜਾ ਇਹਨਾਂ ਦਾ ਝੂਠ ਦਾ ਪਲੰਦਾ ਲੋਕਾਂ ਦੇ ਸਾਹਮਣੇ ਆ ਗਿਆ। ਸਭ ਤੋਂ ਵੱਡਾ ਧੋਖਾ ਜਿਹੜਾ ਇਹਨਾਂ ਨੇ ਪੰਜਾਬ ਦੀਆਂ ਭੈਣਾਂ ਤੇ ਮਾਵਾਂ ਦੇ ਨਾਲ ਕੀਤਾ ਹੈ, ਜਿਹੜਾ ਹਜ਼ਾਰ ਰੁਪਏ ਵਾਲਾ, ਤਿੰਨ ਸਾਲ ਇਹਨਾਂ ਦੇ ਪੂਰੇ ਹੋ ਗਏ, ਹਜੇ ਤੱਕ ਹਜ਼ਾਰ ਰੁਪਏ ਇਹਨਾਂ ਤੋਂ ਸ਼ੁਰੂ ਨਹੀਂ ਹੋਇਆ, ਜਿਹੜੀ ਪੈਨਸ਼ਨ ਇਹਨਾਂ ਨੇ ਮੰਥਲੀ ਦੇਣ ਦੀ ਸ਼ੁਰੂ ਕੀ- ਅ, ਸ਼ੁਰੂਆਤ ਦੀ ਗਰੰਟੀ ਦਿੱਤੀ ਸੀ। ਦੂਸਰੀ ਗੱਲ, ਮੈਂ ਦੇਖਦਾ ਟੀਵੀ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਆਉਂਦੇ ਆ ਕਿ ਅਸੀਂ ਬਿਜਲੀ ਮਾਫ ਕਰਤੀ। ਮੈਂ ਤੁਹਾਡੇ ਜ਼ਰੀਏ, ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਪੁੱਛਣੀ ਚਾਹੁੰਦਾ ਵੀ ਬਿਜਲੀ ਮਾਫ ਕਰਤੀ, ਤੁਹਾਡੇ ਸ਼ਾਬਾਸ਼ ਏ, ਤੁਸੀਂ ਬਹੁਤ ਚੰਗਾ ਉਪਰਾਲਾ ਪੰਜਾਬ ਦੇ ਲੋਕਾਂ ਲਈ ਕੀਤਾ ਕਿ ਬਿਜਲੀ ਮਾਫ ਕੀਤੀ, ਪਰ ਮੈਨੂੰ ਇਹ ਗੱਲ ਦੱਸਣ ਕਿ ਬਿਜਲੀ ਪੈਦਾ ਕਿਹਨੇ ਕੀਤੀ?
ਪੈਦਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੋਈ ਹੈ। ਇਹਨਾਂ ਨੇ ਅੱਜ ਤੱਕ ਬਿਜਲੀ ਦਾ ਕਿਹੜਾ ਯੂਨਿਟ ਲਾਇਆ, ਉਹਦੇ ਬਾਰੇ ਕੋਈ ਤੁਸੀਂ ਜ਼ਰੂਰ ਇਹਨਾਂ ਤੋਂ ਚਾਨਣਾ ਪਵਾਇਓ ਜੀ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਪੂਰੇ ਲਗਭਗ ਇਹਨਾਂ ਦੇ ਤਿੰਨ ਸਾਲ ਪੂਰੇ ਹੋ ਚੁੱਕੇ ਆ, ਤਾਂ ਸਤਾਈ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ, ਤਾਂ ਸ਼੍ਰੋਮਣੀ ਅਕਾਲੀ ਦਲ ਜਿਸ ਹੌਸਲੇ ਦੇ ਨਾਲ ਭਰਤੀ ਕਰ ਰਿਹਾ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋ?
ਪਹਿਲਾਂ ਵੀ ਆਪਾਂ ਗੱਲ ਕੀਤੀ ਹੈ, ਪੰਜਾਬ ਦੇ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਕਹਿਣੀ ਤੇ ਕਰਨੀ ਦੇ ਪੱਕੇ ਹੈ ਤਾਂ ਉਹ ਅਕਾਲੀ ਨੇ। ਜੇ ਪੰਜਾਬੀਆਂ ਦੇ ਜਵਾਬਦੇਹ ਨੇ, ਜਿਹੜੇ ਦਿੱਲੀ ਦੀ ਕਿਸੇ ਆਪਣੀ ਕੀ ਕਹਿੰਦੇ ਆਪਾਂ ਇਹਨਾਂ ਨੂੰ ਹਾਈ ਕਮਾਂਡ ਦੇ ਜਵਾਬਦੇਹ ਨਹੀਂ ਹੈਗੇ, ਇਹ ਪੰਜਾਬ ਦੇ ਲੋਕਾਂ ਦੇ ਜਵਾਬਦੇਹ ਨੇ ਤਾਂ ਸਿਰਫ ਅਕਾਲੀ ਨੇ। ਜੇ ਮੈਂ ਵਿਜ਼ਨ ਦੀ ਗੱਲ ਕੀਤੀ ਹੈ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਗੁਰੂ ਦਾ ਓਟ ਆਸਰਾ ਲੈ ਕੇ ਚੱਲਦੇ ਨੇ, ਵਾਹਿਗੁਰੂ 'ਚ ਉਹਨਾਂ ਦਾ ਅਟੁੱਟ ਵਿਸ਼ਵਾਸ ਹੈ, ਉਹਨਾਂ ਨੇ ਧਾਰਮਿਕ ਤੌਰ ਤੇ ਨਿਭਣ ਵਾਲੀ ਜਿਹੜੀ ਆਪਦੀ ਸ਼ਕਤੀ ਆ ਲੋਕਾਂ ਦੇ ਜੱਗ ਜ਼ਾਹਰ ਕੀਤੀ ਹੈ। ਹੁਣ ਪਿੱਛੇ ਉਹਨਾਂ ਨੇ ਗੁਰੂ ਘਰਾਂ ਦੇ ਵਿੱਚ ਜਦੋਂ ਸੇਵਾ ਕੀਤੀ ਹੈ ਅਡੋਲਤਾ ਦੇ ਨਾਲ, ਤੇ ਜਿਹੜਾ ਉਹਨਾਂ ਦੇ ਮਤਲਬ ਵਿਜ਼ਨ ਦੇ ਵਿੱਚ ਗੱਲ ਪੰਜਾਬ ਦੇ ਵਿਕਾਸ ਦੀ ਹੈ, ਉਹ ਕਿਸੇ ਪਾਰਟੀ ਦੇ ਲੀਡਰ ਕੋਲ ਨਹੀਂ। ਇਹ ਗੱਲ ਮੈਂ ਤਾਂ ਦੁਹਰਾ ਰਿਹਾ ਕਿਉਂਕਿ ਉਹਨਾਂ ਨੇ ਜੋ ਕੰਮ ਕੀਤੇ ਆ ਐਜੂਕੇਸ਼ਨ ਦੇ, ਹੈਲਥ ਦੇ, ਸਪੋਰਟਸ ਦੇ, ਐਂਟਰਟੇਨਮੈਂਟ ਦੇ, ਉਹ ਕਿਸੇ ਤੋਂ ਨਹੀਂ ਹੋਏ। ਉਹਨਾਂ ਨੇ ਸਾਰੇ ਧਰਮ ਦੇ ਸਾਰੇ ਵਰਗਾਂ ਦਾ ਵਿਕਾਸ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਬਾਂਹ ਫੜੂਗਾ। ਜਿਹੜਾ ਪੰਜਾਬ ਅੱਜ ਦਿਸ਼ਾਹੀਨ ਹੋਇਆ, ਜੇ ਇਹਨੂੰ ਦਿਸ਼ਾ ਤੇ ਲੈ ਕੇ ਆਊਗਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਲੈ ਕੇ ਆਊ।
ਤੁਸੀਂ ਕਾਫੀ ਸਮੇਂ ਤੋਂ ਅਕਾਲੀ ਦਲ ਦੇ ਨਾਲ ਵਫਾਦਾਰ ਸਿਪਾਹੀ ਦੇ ਤੌਰ ਤੇ ਕੰਮ ਕਰ ਰਹੇ ਹੋ, ਤੇ ਪਿਛਲੇ ਸਾਲਾਂ ਦੇ ਨਾਲੋਂ ਜਿਹੜੀ ਹੁਣ ਭਰਤੀ ਹੋ ਰਹੀ ਹੈ, ਕਿਸ ਤਰ੍ਹਾਂ ਵੇਖਦੇ ਹੋ ਕਿ ਲੋਕ ਉਦੋਂ ਜ਼ਿਆਦਾ ਗਿਣਤੀ ਵਿੱਚ ਭਰਤੀ ਹੋ ਰਹੇ ਨੇ?
ਲੋਕਾਂ ਨੂੰ ਮਤਲਬ ਜਾਗਰੂਕਤਾ ਆ ਗਈ ਜੀ। ਜਿਹੜਾ ਇਹਨਾਂ ਨੇ ਝਾਂਸਾ ਦਿੱਤਾ ਸੀ, ਜਿਹੜਾ ਗੁੰਮਰਾਹ ਕੀਤਾ ਸੀ ਝੂਠੇ ਬਦਲਾਅ ਦੇ ਨਾਲ, ਝੂਠੇ ਰੰਗ ਦਿਖਾ ਕੇ ਇਨਕਲਾਬ ਦੇ, ਉਹ ਲੋਕਾਂ ਨੂੰ ਜੱਗ ਜ਼ਾਹਰ ਹੋ ਗਿਆ। ਅੱਜ ਮੈਂ ਬੇਨਤੀ ਕਰਦਾ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਪੱਤਰਕਾਰ ਭਰਾ ਜਾਂਦੇ ਸੀਗੇ, ਜਿਹੜੇ ਨਸ਼ੇ ਦੀਆਂ ਗੋਲੀਆਂ ਲੈਂਦੇ ਸੀ ਉੱਥੇ, ਉਹ ਭਗਵੰਤ ਮਾਨ ਬਾਰੇ ਕੀ ਬੋਲਦੇ ਸੀ ਵੀ ਉਹ ਸਾਡੇ ਲਈ ਕੀ ਇਨਕਲਾਬ ਲੈ ਕੇ ਆਊਗਾ ਤੇ ਕੀ ਕੀ ਚੀਜ਼ਾਂ ਉਪਲਬਧ ਕਰੂਗਾ। ਮੈਂ ਕਹਿਣਾ ਅੱਜ ਵੀ ਤੁਸੀਂ ਉੱਥੇ ਲਾਈਨਾਂ ਦੇ ਵਿੱਚ ਜਾ ਕੇ ਪੰਜਾਬ ਦੇ ਕਿਸੇ ਵੀ ਕੋਨੇ 'ਚ ਜਿੱਥੇ ਗੋਲੀਆਂ ਵਾਲੇ ਬੰਦੇ ਜਿਹੜੇ ਨਸ਼ਾ ਛੱਡਣ ਵਾਲਾ ਜਾਂਦੇ ਆ, ਉਹਨਾਂ ਦਾ ਤੁਸੀਂ ਕਦੇ ਇੰਟਰਵਿਊ ਕਰਕੇ ਦੇਖੋ, ਤੁਹਾਨੂੰ ਸਾਰਾ ਪਤਾ ਲੱਗ ਜੂ, ਚਾਨਣ ਹੋ ਜੂਗਾ ਵੀ ਲੋਕ ਕੀ ਸੋਚਦੇ ਆ ਇਹਨਾਂ ਦੇ ਬਾਰੇ।
ਭਰਤੀ ਦੇ ਮਸਲੇ ਦੇ ਵਿੱਚ ਆਖਰੀ ਸਵਾਲ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਾਂ ਸਾਡੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਨੂੰ ਅਕਾਲੀ ਅਹੁਦੇਦਾਰ ਦੇ ਤੌਰ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਸਾਰੇ ਜਿਹੜੇ ਸਾਡੇ ਇਲਾਕੇ ਦੇ, ਪੰਜਾਬ ਦੇ ਪੰਜਾਬੀ ਲੋਕ ਨੇ ਜਿਹੜੇ ਪੰਜਾਬ ਪ੍ਰਤੀ ਹਮਦਰਦੀ ਰੱਖਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਕਿਸੇ ਨੂੰ ਹਜੇ ਵੀ ਸਮਝ ਨਹੀਂ ਆਈ, ਸਮਝ ਜੋ ਜਿਹੜਾ ਪੰਜਾਬ ਹੈ ਬਿਲਕੁਲ ਤਬਾਹੀ ਵਾਲੇ ਪਾਸੇ ਜਾ ਰਿਹਾ ਹੈ। ਇਹਨੂੰ ਜੇ ਦਿਸ਼ਾ ਦੇ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਕਦਾ। ਮੈਂ ਪਹਿਲਾਂ ਵੀ ਕਿਹਾ ਸੀ, ਕੁਝ ਸ਼ਬਦ ਹੈ ਜਿਹੜੇ ਗਮਾਚ ਗਏ ਹੁਣ ਸੋਸ਼ਲ ਮੀਡੀਆ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਕਾਰਕੁਨ ਸੀਗੇ, ਵਰਕਰ ਸੀ, ਉਹਨਾਂ ਨੂੰ ਲੋਕ ਭੇਡਾਂ ਕਹਿ ਕੇ ਸੰਬੋਧਨ ਕਰਦੇ ਸੀ ਤੇ ਮੈਂ ਉਹਨਾਂ ਨੂੰ ਭਰਾ ਕਹਿ ਕੇ ਬੁਲਾਉਂਦਾ ਸੀ ਹਮੇਸ਼ਾ।
ਮੈਂ ਹਮੇਸ਼ਾ ਇਹ ਕਹਿਣਾ ਵੀ ਸਾਡੇ ਭਰਾ ਨੇ ਗੁੰਮਰਾਹ ਹੋ ਕੇ ਉੱਧਰ ਗਏ ਨੇ, ਅਸੀਂ ਉਹਨਾਂ ਨੂੰ ਖੁੱਲ੍ਹੇ ਦਿਲ ਨਾਲ ਆਪਦੇ ਕੋਲ ਬੁਲਾਉਣ ਦਾ ਜਿਹੜਾ ਸੱਦਾ ਦਿੰਨੇ ਆ ਵੀ ਤੁਸੀਂ ਆਓ, ਅਸੀਂ ਸਾਰੇ ਇਕੱਠੇ ਹੋ ਕੇ ਉਹ ਕੰਮ ਕਰਾਂਗੇ ਪੰਜਾਬ ਦੇ ਲਈ ਜੋ ਆਮ ਆਦਮੀ ਪਾਰਟੀ ਤੋਂ ਨਹੀਂ ਹੋਇਆ, ਜੋ ਕਾਂਗਰਸ ਤੋਂ ਨਹੀਂ ਹੋਇਆ, ਜੋ ਬੀਜੇਪੀ ਨਹੀਂ ਕਰ ਸਕਦੀ, ਉਹ ਸ਼੍ਰੋਮਣੀ ਅਕਾਲੀ ਦਲ ਕਰੇਗਾ।
ਕੀ ਤੁਸੀਂ ਉਮੀਦ ਕਰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਜਿਹੜੀ ਪਾਰਟੀ ਹੈ, ਉਹ ਰਾਜਨੀਤਿਕ ਤੌਰ ਤੇ ਵਾਪਸੀ ਕਰ ਸਕਦੀ ਹੈ?
ਬਿਲਕੁਲ ਕਰੂਗੀ ਜੀ, ਕਿਉਂ ਨਹੀਂ ਕਰੂਗੀ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਸੋਸ਼ਲ ਮੀਡੀਆ ਤੇ ਇੱਕ ਗੱਲ ਚੱਲ ਰਹੀ ਸੀ, ਕਹਿੰਦੇ ਅੰਬੈਸਡਰ ਕਾਰ ਬੰਦ ਹੋ ਗਈ, ਕਹਿੰਦੇ ਐਚਐਮਟੀ ਦੀਆਂ ਘੜੀਆਂ ਬੰਦ ਹੋ ਗਈਆਂ, ਰਾਜਦੂਤ ਮੋਟਰਸਾਈਕਲ ਬੰਦ ਹੋ ਗਿਆ, ਚੇਤਕ ਸਕੂਟਰ ਬੰਦ ਹੋ ਗਿਆ ਤੇ ਕਹਿੰਦੇ ਬੈਲ ਬਾਟਮ ਦੀਆਂ ਪੈਂਟਾਂ ਬੰਦ ਹੋ ਗਈਆਂ। ਮੈਂ ਤੁਹਾਨੂੰ ਦੱਸਦਾ ਕਿ ਬੈਲ ਬਾਟਮ ਦੀਆਂ ਪੈਂਟਾਂ ਵੀ ਦੁਬਾਰੇ ਆ ਗਈਆਂ, ਚੇਤਕ ਵੀ ਬੜਾ ਸੁਧਰ ਕੇ ਦੁਬਾਰੇ ਆਇਆ, ਚੇਤਕ ਇਲੈਕਟ੍ਰੋਨਿਕ ਸਕੂਟਰ ਦੇ ਰੂਪ ਚ ਦੁਬਾਰੇ ਆਇਆ, ਅੰਬੈਸਡਰ ਦੀ ਵੀ ਦੁਬਾਰਾ ਆਉਣ ਦੀ ਤਿਆਰੀ ਹੈ। ਜੇ ਅਸੀਂ ਪੰਜਾਬ ਦੇ ਵਿੱਚ ਗੱਲ ਕਰੀਏ ਤੇ ਸਿੰਗਰਾਂ ਦੇ ਵਿੱਚੋਂ ਬੀਬੀ ਜਸਵਿੰਦਰ ਬਰਾੜ ਹੈ ਜਿਹੜੀ, ਉਹ ਦੁਬਾਰੇ ਗਾਇਕੀ ਦੇ ਵਿੱਚ ਆ ਰਹੀ ਹੈ, ਲਾਭ ਹੀਰਾ ਆ ਰਿਹਾ ਹੈ। ਜੇ ਉਹ ਚੀਜ਼ਾਂ ਵਾਪਸ ਆ ਸਕਦੀਆਂ, ਉਮਰ ਅਬਦੁੱਲਾ ਜੀ ਜੰਮੂ ਕਸ਼ਮੀਰ ਚ ਆ ਸਕਦੇ ਹੈ। ਜੇ ਸਤਾਈ ਸਾਲਾਂ ਬਾਅਦ ਅੱਜ ਬੀਜੇਪੀ ਦਿੱਲੀ ਚ ਆ ਸਕਦੀ ਹੈ ਤੇ ਚੰਦਰ ਬਾਬੂ ਨਾਇਡੂ ਆ ਜਿਹੜੇ ਆਂਧਰਾ ਪ੍ਰਦੇਸ਼ ਦੇ ਵਿੱਚ ਵੀਹ ਸਾਲਾਂ ਬਾਅਦ ਆ ਸਕਦੇ ਆ। ਸ਼੍ਰੋਮਣੀ ਅਕਾਲੀ ਦਲ ਆਊਗਾ, ਦੁਬਾਰੇ ਨਵੇਂ ਰੂਪ ਚ ਆਊਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਦੀ ਅਗਵਾਈ ਕਰਨਗੇ। ਪਰ ਉਹ ਸੁਖਬੀਰ ਸਿੰਘ ਬਾਦਲ ਜਿਹੜੇ ਹੁਣ ਹੋਣਗੇ, ਉਹ ਬਿਲਕੁਲ ਪੱਕ ਕੇ ਆਉਣਗੇ, ਜਿਹੜੇ ਭੱਠੀ ਦੇ ਵਿੱਚ ਤਪ ਕੇ ਆਉਣਗੇ। ਉਹਨਾਂ ਨੂੰ ਧੁੱਪਾਂ ਦਾ, ਛਾਵਾਂ ਦਾ, ਚਾਨਣ ਦਾ, ਹਨੇਰੇ ਦਾ, ਸਾਰੀ ਚੀਜ਼ ਦਾ ਗਿਆਨ ਹੋ ਗਿਆ। ਹੁਣ ਜੋ ਪੰਜਾਬ ਵਾਸਤੇ ਉਹ ਕਰਨਗੇ, ਕਿਉਂਕਿ ਉਹਨਾਂ ਦੀ ਵਾਹਿਗੁਰੂ ਨੇ ਜਾਨ ਬਖਸ਼ੀ ਹੈ। ਉਹਨਾਂ ਤੇ ਜਦੋਂ ਹਮਲਾ ਹੋਇਆ, ਅਸੀਂ ਜਦੋਂ ਮੀਟਿੰਗਾਂ 'ਚ ਜਾਂਦੇ ਆ, ਉਹ ਇਹ ਕਹਿੰਦੇ ਆ ਕਿ ਮੈਂ ਜਿਹੜਾ ਆਪਣਾ ਜੀਵਨ ਹੈ ਪੰਜਾਬ ਤੇ ਕੌਮ ਦੇ ਭਲੇ ਵਾਸਤੇ ਲਾਉਣਾ ਹੈ, ਮੈਨੂੰ ਵਾਹਿਗੁਰੂ ਨੇ ਦੂਸਰਾ ਜਨਮ ਦਿੱਤਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਨਵੀਂ ਜਿਹੜੀ ਸ਼ੇਪ ਲੈ ਕੇ ਨਵੇਂ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆਊਗਾ।